ਜੀ ਤਰਕ ਜਿਹੜੀ ਜਿਹੜੀ ਦੀ ਡੈੱਥ ਹੋਈ ਆ ਤੁਹਾਡੀ ਕੀ ਲੱਗਦੀ ਤੇ ਨਾਂ ਕੀ ਉਹਦਾ ਸੁਮਨਪ੍ਰੀਤ ਤੁਹਾਡੀ ਕੀ ਲੱਗਦੀ ਮੇਰੀ ਬੇਟੀ ਕੀ ਗੱਲ ਬਈ ਆ ਪਤਾ ਨਹੀਂ ਸਰ ਕੀ ਕੀਤਾ ਇਹਨਾਂ ਨੇ ਮੈਨੂੰ ਕੋਸਣੇ ਇੰਨਾ ਹੀ ਮਾਰੀ ਆ ਕਹਿੰਦੇ ਮਾਰਦੇ ਨਹੀਂ ਮਾਰ ਦਿੱਤੇ ਆ ਨੇ ਵਿਆਹ ਨੂੰ ਇੱਥੇ ਆਈ ਨਾ 3 ਸਾਲ ਹੋ ਗਏ ਬੱਲੀਰਾ ਮਾਨ ਤੁਹਾਨੂੰ ਕਿਦੋਂ ਪਤਾ ਲੱਗਦਾ ਕਿ ਜਿਹੜੀ ਮੌਤ ਹੋ ਗਈ ਆ ਦੀ ਹਨ ਸੋਰਾ ਤੇ 3 ਵਜੇ ਲੱਗਾ ਪਤਾ ਵੇਖ ਕੀ ਗੱਲ ਹੈ ਹਜੇ ਕੋਈ ਨਹੀਂ ਪਤਾ ਚੱਲਿਆ ਇਹ ਆ ਦੇਖਦੇ ਆਂਦੇ ਭੀੜ ਪਈ ਇੱਥੇ ਚੱਕਦੇ ਆਂਦੇ ਕੁਛ ਹੋਇਆ ਕਿ ਆਂਦੇ ਕੁਛ ਹੋਇਆ ਵੇ ਇਹਨਾਂ ਰਗਾ ਕੁੱਟੀਆਂ ਰਗਾ ਕੁੱਟੀਆਂ ਰਗਾ ਤੇ ਲੀਲ ਪੇ ਰਗਾ ਮਲੀ ਹੈ ਇਹਨਾਂ ਲੜਦੇ ਰਹਿੰਦੇ ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ-ਲੋੜ ਕੇ ਮਾਰਦਾ ਬੜਾ ਹੈ ਨਸੇ ਪਤੇ ਕਰਦਾ ਬਹੁਤ ਜ਼ਿਆਦਾ ਕਰਦਾ ਚਿੱਟੇ ਖਾਂਦਾ ਸਭ ਕੁਝ ਖਾਈ ਜਾਂਦਾ ਕਿਹੜੀ ਪਤਾ ਨਹੀਂ ਕਿ ਕੀ ਗਲਤੀ ਕੋਈ ਹੋਈ ਕੀ ਨਹੀਂ ਹੋਈ ਬੇਟੀ ਕੋ ਪਤਾ ਨਹੀਂ ਕੀ ਹੋਇਆ ਕੀ ਚੱਕਰ ਕੀ ਬਣਿਆ ਇਹਨਾਂ ਸਾਨੂੰ ਦੱਸਿਆ ਨਹੀਂ ਉਹਨੇ ਕਦੇ ਨਹੀਂ ਦੱਸਿਆ ਹੈਗਾ ਨਹੀਂ ਪਹਿਲਾਂ ਕੋਈ ਨਹੀਂ ਦੱਸਿਆ ਹੋ ਮੰਗੇ ਤੇ ਨਹੀਂ ਕਰਦੇ ਕੋਈ ਕੇ ਚੀਜ਼ ਦੀ ਹੁਣ ਆਨ ਕ ਚੰਗੀ ਦੇ ਜਾਂਦਾ ਬਈ ਗੁੱਡੀ ਨਾਲ ਤੇ ਤੂੰ ਦਾਜ ਲੈ ਆਪਣਾ ਹਿੱਸਾ ਲੈ ਆਪਣੀ ਭੈਜੀ ਨਾਲ ਹੁਣ ਚੰਗੀ ਦੇ ਜਾਂਦਾ ਬਈ ਮਾਰਨ ਕੁੱਟਣ ਦੇ ਆ ਪਿਆ ਹੀ ਫਿਰ ਮੇਰੇ ਕੋਈ ਗਏ ਮਹੀਨਾ ਹੋ ਗਿਆ ਨਾ ਮੈਨੂੰ ਫੋਨ ਆਇਆ ਨਾ ਮੈਂ ਕੀਤਾ ਫਿਰ ਅਈ ਵੀ ਦਖਲ ਜਰੂਰ ਕੀਤੀ ਹੈ ਅਈ ਵੀ ਦਖਲ ਕੀਤੀ ਬਈ ਦਖਲ ਕੀਤੀ ਸਰ ਇਹ ਥੋੜਾ ਕੇ ਇਹਨਾਂ ਨੂੰ ਮਾਰੀ ਦਿਓ ਤੁਸੀਂ ਬੁੜੀ ਕਾਦੀ ਹਰ ਨਾਂ ਨਿਸ਼ਾਨੀ ਮਟਾ ਦਿਓ ਤੁਸੀਂ ਤੁਸੀਂ ਹੁਣ ਕੋਈ ਦਿਖਾਏ ਆਪਣੇ ਜੀ ਦਿਖਾਏ ਕੀ ਮੰਗ ਕੇ ਹਾਂ ਸਾਹਿਬ ਜੀ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਲੜਕੀ ਸੁਮਨਪ੍ਰੀਤ ਕੌਰ ਦੀ ਮੌਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪੁੱਜੇ ਟੈਂਟ ਬੁਡੀ ਇੱਥੇ ਆ ਤੇ ਪੋਸਟ ਮਾਰਡਮ ਕਰਵਾ ਰਹੇ ਹਾਂ ਜੋ ਵੀ ਹਾਲਾਤ ਸਾਹਮਣੇ ਉਸ ਮੁਤਾਬਕ ਕਾਰਵਾਈ ਕਰਾਂਗੇ ਤਾਂ ਕੀ ਘਟਨਾ ਸੀ ਪੁਸ਼ਕਿਸ਼ ਕਰ ਰਹੇ ਆ ਜੋ ਵੀ ਹਾਲਾਤ ਸਾਹਮਣੇ ਆਣਗੇ ਦੱਸਾਂਗੇ ਕੋਈ ਸਟੇਟਮੈਂਟ ਦਿੱਤੀ ਗਈ ਹੈ ਫਿਲਹਾਲ ਫਿਲਹਾਲ ਹਜੇ ਕੋਈ ਨਹੀਂ ਸਟੇਟਮੈਂਟ ਅਸੀਂ ਫ੍ਰੈਂਸਿਕ ਟੀਮ ਨੂੰ ਮੌਕੇ ਤੇ ਬੁਲਾਇਆ ਹੈ ਤੇ ਉਹਨਾਂ ਨੇ ਆਪਣਾ ਨਿਰੇਖਣ ਕੀਤਾ ਹੈ ਉਸ ਤੋਂ ਮੁਤਾਬਿਕ ਅਸੀਂ ਇਹਦਾ ਪੋਸਟਮਾਰਟਮ ਕਰਵਾਵਾਂਗੇ ਜੋ ਵੀ ਹਾਲਾਤ ਸਾਹਮਣੇ ਆਣਗੇ ਉਸ ਮੁਤਾਬਿਕ ਕਾਰਵਾਈ ਕਰਾਂਗੇ 4 ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਬਾਕੀ ਆ ਹੁਣ ਥੋੜਾ ਜਿਹਾ ਹੀ ਚਿਰ ਹੋਇਆ ਵੀ ਇਹ ਰੋਲਾ ਰਪਾਇਣਾ ਦਾ ਭੈਣ ਲੱਗਾ ਹੈ ਤੇ ਇੱਥੋਂ ਤੱਕ ਗੱਲਾਂ ਪਹੁੰਚੀਆਂ ਆ ਪਾਪਾ ਜੀ ਇੰਨਾ ਨਹੀਂ ਪਤਾ ਕਿਹੜੀ ਗੱਲ ਦਾ ਕਿਹੜੀ ਤਾਂ ਨਹੀਂ ਆ ਉਹ ਹੁਣ ਇਹਨਾਂ ਨੂੰ ਵਹਾਂ ਤੇ ਨ وجہ ਇਹਨਾਂ ਨੇ ਫੋਨ ਕੀਤਾ ਵੀ ਮਲਕੀ ਤੁਹਾਡੀ ਕੁੜੀ ਦੀ ਡੈਥ ਹੋ ਗਈ ਉਹ ਵੀ ਸਾਨੂੰ ਨਹੀਂ ਫੋਨ ਕੀਤਾ ਕਿਸ ਦੇ ਫੋਨ ਤੇ ਫੋਨ ਕੀਤਾ ਲਾਗ ਗਵਾਂਡੀਆਂ ਦੇ ਤੇ ਕਿਦਾਂ ਉਹਦੀ ਮੌਤ ਹੋ ਗਈ ਆ ਤੇ ਐ ਸਵੇਰੇ ਉੱਠੇ ਆ ਸਾਡੇ ਘਰ ਇਹ ਦੋ ਦਿਨ ਪਹਿਲਾਂ ਹਲਾ ਕਰਕੇ ਗਿਆ ਸੀ ਇਹ ਸਮਾਨ ਤੁਨ ਤੋੜਪਨ ਕਰਕੇ ਗਿਆ ਪੂਰੀ ਜੀ ਇਹੋ ਹੀ ਮੁੰਡਾ ਬੱਲੀ ਮਾਣੀ ਸਾਟੇ ਕੁੜੀ ਦਾ ਘਰ ਵਾਲਾ ਜਿਹੜਾ ਸੀ ਤੇ ਸਾਟ ਲਾਈ ਆ ਵੇਖੋ ਸਾਟ ਵੀ ਲੱਗੀ ਹੋਈ ਹੈ ਪੱਟੀ ਲੱਗੀ ਹੋਈ ਲਾ ਦੇ ਚੌਥੇ ਸਾਂ ਖੜਿਆ ਵਾ ਦਵਾਈ ਲੈਣ ਇਹਨਾਂ ਨੂੰ ਕੀ ਕੀ ਲੱਗਦੇ ਤੁਹਾਡੇ ਇਹ ਮੇਰੀ ਮਾਸੀ ਜੀ ਛੋਟੀ ਸਾਟ ਕਿਸ ਗੱਲ ਤੋਂ ਲੱਗੀ ਹੈ ਇਹ ਸਾਟੇ ਗੜ ਪਏ ਜਾਣ ਘਰ ਜਾ ਕੇ ਗੜ ਪਏ ਸੀ ਜਾਤਰ ਲਾ ਕੇ 12 13 ਮੁੰਡੇ ਲੈ ਕੇ ਗੜ ਪਿਆ ਆਏ ਇਹ ਕੀ ਕਰਨ ਕੀ ਜਿਹੜੀ ਗੱਲ ਹੋ ਗਈ ਕੁੜੀ ਨੂੰ ਇਹਨੇ ਕੁੱਟਿਆ ਸੀ ਕੁੜੀ ਨੂੰ ਕੁੱਟ ਕੇ ਤੇ ਇਹਨੇ ਸਾਟੇ ਕੋਲਤਾ ਤੇ ਅਸੀਂ ਕੁੜੀ ਨੂੰ ਆਪਣੇ ਘਰ ਰੱਖਿਆ ਇਹ ਤੇ ਕੁੜੀ ਨੂੰ ਇਹ ਮੁੜ ਕੇ ਲੈਣ ਗਿਆ ਸੀ ਅਸੀਂ ਕੁੜੀ ਨਹੀਂ ਕੱਲੀ ਤੇ ਇਹ ਜਾ ਕੇ ਮੁੜ ਕੇ ਉਧਰੋਂ ਇਦਾਂ ਹੀ ਵਾਪਸ ਆ ਕੇ ਆਪਣੀ ਮਾਤਾ ਨੂੰ ਨਾਮ ਲੈ ਕੇ ਮੁੰਡੇ ਲੈ ਗਿਆ ਚਾਰ ਪੰਜ ਇਹਨੇ ਜਾ ਕੇ ਜਾ ਕੇ ਉੜਪਨ ਕੇ ਤੇ ਸਮਾਨ ਤੋੜਿਆ ਨਾਲੇ ਸੱਟ ਲਾਈ ਸਾਰੇ ਜਿਹਾਂ ਦੇ ਹੱਥੀ ਪੇਜ ਆ ਗਏ ਸਾਨੂੰ ਪਤਾ ਨਹੀਂ ਕਿਹੜੀ ਗੱਲ ਦਾ ਵਾ ਇਹਨੇ ਕਿਉਂ ਕੁੱਟਮਾਰ ਕਰਦਾ ਵਾ ਤੇ ਇੱਥੋਂ ਤੱਕ ਕਿਉਂ ਇਹ ਡਿਆ ਕਰਨੇ ਤਾਂ ਨੇ ਕੰਮ ਤੇ ਹੁਣ ਇਹਨੇ ਆ ਕੰਮ ਕੀਤਾ ਵਾ ਤੇ ਹੁਣ ਇਹ ਇਨਸਾਫ ਲੈਣਾ ਚਾਹੁੰਦੇ ਆ ਵੀ ਪਹਿਲਾਂ ਪੋਸਟਮਾਰਟਮ ਕਰਾਉਣਾ ਵਾ ਪੋਸਟਮਾਰਟਮ ਕਰਾ ਕੇ ਜਿਹੜੀ ਜੇ ਕੋਈ ਵਿੱਚ ਕੁੜੀ ਦੇ ਕੋਈ ਕੋਈ ਵੀ ਕੰਪਲੀਟ ਹੁੰਦੀ ਆ ਵੀ ਸੱਟ ਮਿਹੜ ਲੱਗੀ ਹੋਈ ਆ ਫਿਰ ਇਹਨਾਂ ਦੇ ਪੂਰੀ ਕਾਰਵਾਈ ਕੀਤੀ ਜਾਏਗੀ ਆਪਾਂ ਕੋ ਇਹਨਾਂ ਨੂੰ ਸਾਰਾ ਕੁਝ ਦੱਸਿਆ ਪੁਲਿਸ ਕਾਰਵਾਈ ਕਰ ਰਹੀ ਹੈ ਆਪਣੀ ਕਰੋਗੇ ਮੰਗ ਕਾਇ ਇਨਸਾਫ ਲੈਣਾ ਚਾਹੁੰਦੇ ਆ ਵੀ ਆਪਾਂ ਪੋਸਟਮਾਰਟ ਕਰਾਉਣਾ ਵਾ ਲਾਸ਼ ਆਪਾਂ ਸੰਸਕਾਰ ਕਰਾਂਗੇ ਆਪੇ ਹੀ ਹੋਏ ਗੱਲ ਨਹੀਂ ਤੇ ਉੱਥੇ ਜਾ ਕੇ ਪੋਸਟਮਾਰਟ ਜੇ ਜੋ ਵੀ ਗੱਲਬਾਤ ਹੁੰਦੀ ਆ ਤੇ ਫਿਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਚੜ੍ਹ ਤੋਂ ਚੜ੍ਹ ਕਾਰਵਾਈ ਕੀਤੀ ਜਾਵੇ ਇਹਨਾਂ ਤੇ